ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਲੈ ਵੀ ਆਪਣੇ ਨਾ ਇਲਾਕੇ ਲਈ ਬਹੁਤ ਵੱਡੀ ਮਾਣ ਦੀ ਗੱਲ ਆ, ਕਿਉਂਕਿ ਜਿਹੜੇ ਖੇਤੀਬਾੜੀ ਮੰਤਰੀ ਆ ਸ਼੍ਰੀ ਗੁਰਮੀਤ ਖੁੱਡੀਆਂ ਜੀ, ਉਹ ਆ ਭਾਈ ਸਾਡੇ ਇਲਾਕੇ ਦੇ, ਤੇ ਇਲਾਕੇ ਦਾ ਜਦੋਂ ਮੰਤਰੀ ਹੋਵੇ ਤੇ ਫਿਰ ਮੇਲੇ ਕਿਉਂ ਨਾ ਹੋਣ। ਇਸ ਕਰਕੇ ਬਈ ਸਾਡੇ ਮਲੋਟ ਦਾਣਾ ਮੰਡੀ ਵਿਖੇ ਪੰਜਾਬ ਦਾ ਸਭ ਤੋਂ ਵੱਡਾ kisan ਮੇਲਾ ਸੱਤ ਅੱਠ ਸਤੰਬਰ ਦੋ ਹਜ਼ਾਰ ਚੌਵੀ ਨੂੰ ਕਰਵਾਇਆ ਜਾ ਰਿਹਾ। ਤੇ ਬਾਈ ਜਿਹਦੇ ਵਿੱਚ ਨਾ ਲੁਧਿਆਣੇ ਯੂਨੀਵਰਸਿਟੀ ਵਾਲੇ ਜਿਹੜੇ ਭਰਾ ਉਹ ਬੀਜ ਵੀ ਵੰਡਣਗੇ ਗਾਂ, ਜਿਹੜੀ ਕਣਕ ਵਾਲੀ ਫਸਲ ਦੇ ਬੀਜ ਹੋਣਗੇ ਜਾਂ ਕੋਈ ਹੋਰ ਗੰਢਿਆਂ ਦੇ, ਲਸਣ ਦੇ, ਹਰੇਕ ਬੀਜ ਵੰਡੂਗੀ ਲੁਧਿਆਣਾ ਯੂਨੀਵਰਸਿਟੀ। ਤੇ ਜਿਹੜੇ ਭਰਾ ਬਾਈ ਜਿਨ੍ਹਾਂ ਦਾ ਵਿਸ਼ੇਸ਼ ਸਹਿਯੋਗ ਹੈ ਮੇਲੇ ਦੇ ਵਿੱਚ, ਲਾਲੀ ਕਰਮਗੜ੍ਹ, ਹਰਪ੍ਰੀਤ ਕਰਮਗੜ੍ਹ, ਗੁਰਮਣ ਲੰਮੀ ਤੋਂ ਅਜੇਪਾਲ ਲੰਮੀ, ਇਹ ਚਾਰੇ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਆ। ਤੇ ਸਭ ਤੋਂ ਵੱਡਾ ਸਹਿਯੋਗ ਆ ਖੇਤੀਬਾੜੀ ਮੰਤਰੀ ਸ਼੍ਰੀ ਗੁਰਮੀਤ ਸਿੰਘ ਖੁੱਡੀਆਂ ਦਾ। ਤੇ ਲੈ ਵੀ ਮਿੱਤਰੋ, ਫੋਨ ਨੰਬਰ ਥੱਲੇ।